ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਜੇਠੂਕੇ, ਤਹਿਸੀਲ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਡਾਕਟਰ ਅਮਨਦੀਪ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਪਹਿਲਾਂ ਵੀ ਆਪਾਂ ਘਰੋਂ ਇਸ ਘਰੋਂ ਵੀਡੀਓ ਬਣਾਈ ਸੀ ਤੇ ਅੱਜ ਦੀ ਵੀਡੀਓ ਦੇ ਵਿੱਚ ਦੁੱਧੋਂ ਡਰਾਈ ਇੱਕ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਕਿੰਨਾ ਜਿਹੜਾ ਇਹਦਾ ਦੁੱਧ ਸੀ ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਪਹਿਲਾਂ ਮਿੱਤਰੋ ਸਿੰਗ ਦਿਖਾ ਦਈਏ, ਬਹੁਤ ਹੀ ਸੋਹਣੇ, ਫੇਸ ਕੁਆਲਿਟੀ ਚੰਗੀ ਤੇ ਕੱਦ ਕਾਠ ਵੀ ਮਿੱਤਰੋ ਸੋਹਣਾ, ਕੋਈ ਛੋਟਾ ਨਹੀਂ। ਤੇ ਫੇਸ ਕੁਆਲਿਟੀ ਫਿਰ ਆਪਾਂ ਕਹਿੰਦੇ ਬਹੁਤ ਸੋਹਣੀ ਆ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਦੁੱਧੋਂ ਡਰਾਈ ਹੈ, ਥੋੜ੍ਹਾ ਜਿਹਾ ਡਰਦੀ ਹੈ ਤੇ ਚੰਗਾ ਵਜਨ ਆ, ਚੰਗੀ ਸੰਭੀ ਵੀ ਹੈ, ਦੁੱਧੋਂ ਮਿੱਤਰੋ ਛੱਡੀ ਵੀ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਫਿਰ ਕਰਦੇ ਹਾਂ ਗੱਲਬਾਤ ਵੀ ਕੀ ਇਹਦੀ ਡਿਟੇਲ ਹੈ। ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਹਰ ਤਰ੍ਹਾਂ ਦਾ ਆਪਾਂ ਪਸ਼ੂ ਦਿਖਾ ਰਹੇ ਹਾਂ, ਚੰਗੇ ਤੋਂ ਚੰਗਾ ਤੇ ਨਾਰਮਲ ਤੋਂ ਨਾਰਮਲ। ਤੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ ਤੇ ਤੋਰੋ ਜੀ ਇੱਕ ਵਾਰੀ। ਸੋ ਜਿਹੜੇ ਵੀ ਵੀਰ ਭਰਾ ਨੂੰ ਕਿਸੇ ਤਰ੍ਹਾਂ ਦਾ ਵੀ ਪਸ਼ੂ ਚਾਹੀਦਾ ਹੋਵੇ ਤਾਂ ਆਪਣੇ ਚੈਨਲ ਤੋਂ ਮਿੱਤਰੋ ਤੁਸੀਂ ਖਰੀਦ ਸਕਦੇ ਹੋ। ਘਰੇਲੂ ਇਹ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਦੋ ਤਿੰਨ ਤਿੰਨ ਚਾਰ ਕੁ ਪਸ਼ੂ ਡਾਕਟਰ ਸਾਹਿਬ ਰੱਖਦੇ ਨੇ। ਸਰੀਰ ਪੱਖੋਂ ਕੱਦ ਕਾਠ ਕੰਨੀਓਂ ਬਹੁਤ ਸੋਹਣੀ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ,
ਬਾੜਾ ਬਾੜਾ।
ਦੁੱਧੋਂ ਮਿੱਤਰੋ ਡਰਾਈ ਆ। ਦੋ ਚਾਰ ਦਿਨ ਹੀ ਹੋਏ ਆ ਦੁੱਧ ਛੱਡੀ ਨੂੰ ਤੇ ਥਣ ਪਾਸ ਕਰਾਉਂਦੀ ਆ। ਜਿਹੜੇ ਵੀ ਭਰਾ ਨੂੰ ਲੋੜ ਹੈ ਤਾਂ ਆਪਦੀ ਤਸੱਲੀ ਵੈਸੇ ਖੁਦ ਤੁਸੀਂ ਕਰਨੀ ਹੈ, ਪਰ ਆਪਾਂ ਮਿੱਤਰੋ ਆਪਣੀ ਤਸੱਲੀ ਲੈ ਕੇ ਵੀਡੀਓ ਬਣਾਉਣੇ ਆ ਤੇ ਪੂਰੀ ਤਸੱਲੀ ਲੈ ਕੇ ਫਿਰ ਆਪਾਂ ਕਹਿਣਾ ਵੀ ਹਰ ਤਰ੍ਹਾਂ ਦਾ ਆਪਾਂ ਪਸ਼ੂ ਦਿਖਾ ਰਹੇ ਹਾਂ। ਬੰਦ। ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਠੀਕ ਹੈ ਬਾਈ, ਵਧੀਆ ਵਧੀਆ,
ਠੀਕ ਹੈ। ਪਿਛਲੀ ਵੀਡੀਓ ਦਾ ਰਿਸਪੌਂਸ ਕਿਵੇਂ ਮਿਲਿਆ ਸੀ?
ਬਹੁਤ ਵਧੀਆ ਮਿਲਿਆ ਜੀ।
ਠੀਕ ਹੈ। ਇਹ ਹੁਣ ਆਪਾਂ ਜੇ ਗੱਲ ਕਰੀਏ ਸੂਏ ਦੀ, ਕਿਹੜਾ ਸੂਆ ਸੂੰਦੀ ਆ?
ਹਾਂਜੀ, ਇਹ ਦੂਜਾ ਸੂਆ ਜੀ, ਘਰ ਦੀ ਝੋਟੀ ਹੈ ਜੀ ਆਪਣੀ।
ਪਹਿਲਾ ਸੂਆ ਸੂਈ ਵੀ ਆ, ਦੂਜਾ ਸੂਆ ਸੂੰਦੀ ਆ।
ਹਾਂਜੀ ਹਾਂਜੀ।
ਕਿੰਨੇ ਮਹੀਨਿਆਂ ਦੀ ਗੱਭਣ ਹੁਣ ਇਹ?
ਇਹ ਵੀਹ ਤਰੀਕ ਨੂੰ ਅੱਠ ਮਹੀਨੇ ਪੂਰੇ ਹੋ ਕੇ ਨੌਵਾਂ ਲੱਗ ਜੂਗਾ ਜੀ।
ਵੀਹ ਤਰੀਕ ਨੂੰ ਅੱਠ ਮਹੀਨੇ ਪੂਰੇ ਹੋ ਗਏ, ਠੀਕ ਹੈ, ਨੌਵਾਂ ਲੱਗ ਜਾਣਾ, ਮੰਨ ਲਾ ਵੀ ਦੋ ਮਹੀਨੇ ਪਏ ਆ।
ਹਾਂਜੀ, ਵੀਹ ਅਪ੍ਰੈਲ ਨੂੰ ਸਮਝ ਲਓ। ਹਾਂਜੀ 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 ਹਾਂਜੀ।
ਦੁੱਧ ਬਾਰਾਂ ਲੀਟਰ ਕੱਢਿਆ ਵਾ, ਠੀਕ ਹੈ।
ਬਾਰਾਂ ਲੀਟਰ ਜੀ ਜਮਾਂ ਜੀ। ਹਾਂਜੀ, ਉਹ ਤਾਂ ਬਾਰਾਂ ਤੋਂ ਵੱਧ ਹੀ ਕੱਢਿਆ ਜੀ, ਆਪਾਂ ਬਾਰਾਂ ਹੀ ਕਹਾਂਗੇ।
ਠੰਡੀ ਸੀਲ,
ਠੰਡੀ ਸੀਲ ਪੂਰੀ ਹੈ ਜੀ।
ਓਕੇ।
ਹਾਂਜੀ,
ਤੇ ਮੁੱਲ ਕੀ ਕਰਦਾ ਜੀ?
ਮੁੱਲ ਲੱਖ ਰੁਪਈਆ ਕਰਾਂਗੇ, ਕਰ ਦਾਂਗੇ ਜੀ।
ਮਾਣ ਤਾਣ। ਤੇ ਪਿੰਡ ਹੈਗਾ ਜੇਠੂਕੇ, ਹਨਾ?
ਹਾਂਜੀ ਹਾਂਜੀ, ਪੰਜ ਕਿਲੋਮੀਟਰ ਜੀ, ਰਾਮਪੁਰਾ ਦਸ।
ਇਹ ਤਪਾ ਇੱਥੋਂ ਕਿੰਨੇ ਕਿਲੋਮੀਟਰ ਰਹਿ ਜਾਂਦਾ? ਰਾਮਪੁਰਾ, ਰਾਮਪੁਰਾ ਦਸ, ਮੇਨ ਰੋਡ ਤੇ ਪਿੰਡ ਆ, ਹਨਾ?
ਹਾਂਜੀ, ਮੇਨ ਰੋਡ 'ਤੇ ਜੀ, ਆਪਣਾ ਬਠਿੰਡਾ ਬਰਨਾਲਾ ਰੋਡ 'ਤੇ।
ਠੀਕ ਹੈ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਚੁਰਾਨਵੇਂ ਛੇ ਤੀਹ ਜੀ ਚੌਦਾਂ ਤਿੰਨ ਬਾਈ,
ਚੁਰਾਨਵੇਂ ਛੇ ਤੀਹ ਚੌਦਾਂ ਤਿੰਨ ਬਾਈ।
ਚੌਦਾਂ ਤਿੰਨ ਬਾਈ ਜੀ। ਹਾਂਜੀ,
ਪਿੰਡ ਬਾਈ ਦਾ ਜੇਠੂਕੇ ਆ ਜੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ, ਤਹਿਸੀਲ ਫੂਲ ਹੈ, ਨੇੜੇ ਮਿੱਤਰੋ ਪੰਜ ਕਿਲੋਮੀਟਰ ਤੇ ਤਪਾ ਮੰਡੀ ਹੈ। ਸੋ ਜੇ ਫਿਰ ਆਪਾਂ ਆਪਣਾ ਨੰਬਰ ਦੱਸਦੇ ਹਾਂ ਵੀ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਕੋਈ ਟੀਕੇ ਬਾਰੇ ਕੁਛ ਪਤਾ?
ਪ੍ਰਾਈਵੇਟ ਹੀ ਭਰਾਇਆ ਜੀ, ਵਧੀਆ ਟੀਕਾ।
ਓਕੇ, ਵੀ ਟੀਕਾ ਚੰਗਾ ਲੱਗਿਆ ਵਾ ਪਰ ਜ਼ਿਆਦਾ।
ਹਾਂਜੀ, ਵੀ ਰਾਜ ਤੋਂ ਹਾਂ, ਟੀਕਾ ਚੰਗਾ ਲੱਗਿਆ ਜੀ, ਯਾਦ ਨਹੀਂ ਗਿਆ ਜੀ।
ਹਾਂ, ਓਕੇ ਜੀ, ਓਕੇ, ਧੰਨਵਾਦ।